Chief Minister needs to resign, ਮੁੱਖ ਮੰਤਰੀ ਅਸਤੀਫਾ ਦੇਵੇ, ਕਿਉਂਕਿ ਅੱਜ ਉਸ ਗੱਲ ਤੇ ਮੋਹਰ ਲੱਗ ਗਈ। ਵਾਟਰ ਕਮਿਸ਼ਨ ਦਾ ਆਉਣ ਦਾ ਮਤਲਬ ਹੀ ਕੋਈ ਨਹੀਂ ਇੱਥੇ। ਪਾਣੀ ਪੰਜਾਬ ਦਾ, ਪੰਜਾਬ ਨੇ ਦੇਣਾ ਹੀ ਨਹੀਂ। ਔਰ ਜੇ ਅੱਜ ਆਈ ਹੈ ਟੀਮ ਤੇ ਅ, ਭਗਵੰਤ ਮਾਨ ਦੀ ਸਹਿਮਤੀ ਨਾਲ ਆਈ ਹੈ ਔਰ ਸੁਸ਼ੀਲ ਗੁਪਤਾ ਦੇ, ਇਹਨਾਂ ਦੇ ਰਾਜ ਸਭਾ ਐਮਪੀ ਦੇ, ਕੇਜਰੀਵਾਲ ਸਾਹਿਬ ਦੇ ਚਹੇਤੇ ਦੇ ਉਹਨਾਂ ਬਿਆਨਾਂ ਤੇ ਮੋਹਰ ਲਾ ਰਹੀ ਹੈ ਕਿ ਹਰਿਆਣੇ ਦੇ ਕੋਨੇ-ਕੋਨੇ ਤੱਕ ਪਾਣੀ ਪਹੁੰਚਾਵਾਂਗੇ। ਸੈਣੀ ਸਾਹਿਬ ਕਹਿੰਦੇ ਕਿ ਹਰਿਆਣਾ ਤੇ ਪੰਜਾਬ ਵੱਡਾ ਤੇ ਛੋਟਾ ਭਰਾ ਹੈ। ਭਗਵੰਤ ਮਾਨ ਵੀ ਇਹ ਕਹਿੰਦਾ, ਭਰਾ ਤਾਂ ਠੀਕ ਹੈ, ਫਿਰ ਭਰਾ ਨੂੰ ਪਾਣੀ ਵੀ ਦੇਣਾ ਤੇ ਦੱਸ ਦਿਓ। ਜਿਹੜਾ ਟ੍ਰਿਬਿਊਨਲ ਤੁਰੀ ਫਿਰਦੀ ਹੈ ਤੋਂ ਤਾਂ ਸਪਸ਼ਟ ਹੀ ਹੋ ਰਿਹਾ ਕਿ ਤੁਸੀਂ ਪਾਣੀ ਵੀ ਦੇਣਾ। ਹੁਣ ਪੰਜਾਬ ਦੇ ਹਿੱਤਾਂ ਨੂੰ ਕਿਸੇ ਹੱਦ ਤੱਕ ਵੀ ਕੰਪਰੋਮਾਈਜ਼ ਨਹੀਂ ਕੀਤਾ ਜਾਣ ਦਿੱਤਾ ਜਾਊਗਾ। ਪੰਜਾਬ ਦੇ ਹੁੰਦਿਆਂ ਰੈਵਨਿਊ ਮਿਨਿਸਟਰ ਬਾਦਲ ਸਾਹਿਬ ਨੇ ਮੈਨੂੰ ਭੇਜ ਕੇ ਕਪੂਰੀ ਦੇ ਮੋਰਚੇ, ਮੈਂ ਉੱਥੇ ਉਹ ਟਾਈਟਲ ਡੀਡਸ ਵਾਪਸ ਕਰਕੇ ਆਇਆ ਸੀ, ਜਿੱਥੇ ਲੋਕਾਂ ਨੂੰ, ਲੈਂਡ ਓਨਰਸ ਨੂੰ ਐਸਵਾਈਐਲ ਦੀ ਜ਼ਮੀਨ ਵਾਪਸ ਕਰਤੀ ਸੀ। ਮੇਰੇ ਉਸ ਵੇਲੇ ਦੇ ਰੈਵਨਿਊ ਸੈਕਟਰੀ ਸਨ ਸਿੱਧੂ ਸਾਹਿਬ, ਅਸੀਂ ਦੋਵੇਂ ਗਏ, ਸਾਰੀ ਉੱਥੇ ਰੈਵਨਿਊ ਡਿਪਾਰਟਮੈਂਟ ਗਿਆ, ਉੱਥੋਂ ਸ਼ੁਰੂਆਤ ਕੀਤੀ ਜ਼ਮੀਨ ਵਾਪਸ ਦੇਣ ਦੀ। ਤੇ ਤੁਸੀਂ ਪਾਣੀ ਦਾ ਵੇਖਦੇ ਕੀ ਫਿਰਦੇ ਹੋ ਜਦ ਪਾਣੀ ਹੈ ਨਹੀਂ? ਰੋਜ਼ ਇਹਦੇ ਤੇ ਸੌ ਸਟੱਡੀਜ਼ ਹੋ ਗਈਆਂ ਨੇ ਤੇ ਸੈਕਟਰੀ ਨੇ ਆ ਕੇ ਕੀ ਕਰ ਦੇਣਾ? ਸੈਕਟਰੀ ਤੋਂ ਪਹਿਲਾਂ ਸੌ ਸਟੱਡੀਜ਼ ਹੋ ਗਈਆਂ, ਸੈਕਟਰੀ ਤਾਂ ਕੱਲ ਰਿਟਾਇਰ ਹੋ ਜਾਊਗਾ ਜਾਂ ਬਦਲ ਜਾਊਗਾ। ਪਾਣੀ ਦੇ ਹਾਲਾਤਾਂ ਦੇ ਬਾਰੇ ਤਾਂ ਇੱਕ ਪ੍ਰੋਪਰ ਸਟੱਡੀ ਹੋ ਗਈ ਹੈ ਤੇ what is the study needed for?
ਪਰ ਅ, ਲੱਗ ਰਿਹਾ ਹੈਗਾ ਵੀ ਹਰਿਆਣਾ ਲਗਭਗ ਕਾਮਯਾਬ ਹੁੰਦਾ ਦਿਖਾਈ ਦੇ ਰਿਹਾ ਹੈਗਾ।
ਮੈਨੂੰ ਲੱਗਦਾ ਕੇਜਰੀਵਾਲ ਨੇ ਕਹਿ ਦਿੱਤਾ ਮੁੱਖ ਮੰਤਰੀ ਜੇ ਕੁਰਸੀ ਤੇ ਰਹਿਣਾ ਤੇ ਇਸ ਗੇਮ ਤੇ ਸਹਿਮਤ ਹੋਈ ਜਾ, ਪਾਣੀ ਤਾਂ ਆਪਾਂ ਨੂੰ ਦੇਣਾ ਪੈਣਾ, ਕਿਉਂਕਿ ਉਹਨੇ ਦਿੱਲੀੋਂ ਇਲੈਕਸ਼ਨ, ਆਪਣਾ ਹਰਿਆਣੇ ਤੋਂ ਇਲੈਕਸ਼ਨ ਲੜਨੀ ਹੈ। ਕੇਜਰੀਵਾਲ ਸਾਹਿਬ ਦਾ ਅਹ, ਜਨਮ ਭੂਮੀ ਹੈ ਹਰਿਆਣਾ।
ਅਕਾਲੀ ਦਲ ਦਾ ਕੀ?
ਔਰ ਪੰਜਾਬ ਤੋਂ ਕੋ- ਪਾਣੀ ਹੈ ਨਹੀਂ, ਪੰਜਾਬ ਨੇ ਦੇਣਾ ਨਹੀਂ। ਇਹ ਤਾਂ ਲਾਅ ਐਂਡ ਆਰਡਰ ਦੀ ਅਗਲੀ ਸਥਿਤੀ ਖੜੀ ਕੀਤੀ ਜਾ ਰਹੀ ਹੈ।
ਅਕਾਲੀ ਦਲ
ਤੁਹਾਡਾ ਸਟੈਂਡ ਕੀ ਹੈ ਸਰ ਹੁਣ ਇਹਦੇ ਤੇ? ਇਸ ਤੋਂ ਬਾਅਦ ਕੀ ਹੋਏਗਾ ਜੇ?
ਤੂੰ ਤਾਂ ਉਹ ਪੁੱਛ ਲਿਆ ਜੀ ਤੇ ਉਹ ਸਾਰੀ ਉਹ ਕਿ ਰਾਮ ਜੀ ਕੌਣ ਸੀ, ਰਮਾਇਣ ਪੁੱਛ ਲਓ, ਉਹ ਹਾਲ ਮੇਰਾ ਦੱਸ ਮੇਰਾ
ਨਹੀਂ ਨਹੀਂ, ਪ੍ਰੋਟੈਸਟ ਅੱਗੇ ਪ੍ਰੋਟੈਸਟ ਹੋਣਗੇ, ਕੀ ਹੋਣਗੇ, ਮੈਂ ਉਹ ਪੁੱਛ ਰਿਹਾ। ਮੈਂ ਕਹਾਣੀ ਨਹੀਂ, ਮੈਂ ਇਹ ਪੁੱਛ ਰਿਹਾ ਵੀ ਅਕਾਲੀ ਦਲ ਇਸ ਤੋਂ ਬਾਅਦ ਕੀ ਕਰੇਗਾ?
ਮੇਰਾ ਵੀਰ, ਇਸ ਤਰ੍ਹਾਂ ਹੈ, ਸੁਖਬੀਰ ਸਿੰਘ ਬਾਦਲ ਨੇ ਸਾਰੀ ਗੱਲ ਸਪਸ਼ਟ ਕੀਤੀ ਹੋਈ ਹੈ। ਮੈਂ ਤੁਹਾਨੂੰ ਕਹਿ ਰਿਹਾ, ਜ਼ਮੀਨ ਅਸੀਂ ਵਾਪਸ ਕਰਤੀ ਐਸਵਾਈਐਲ ਦੀ।
ਠੀਕ ਹੈ।
ਵਿਧਾਨ ਸਭਾ 'ਚ ਇੱਕ ਵਾਰੀ ਨਹੀਂ, ਸੌ ਵਾਰੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਆਪ ਦਾ ਸਟੈਂਡ ਕਲੀਅਰ ਕਰਤਾ। ਪਾਣੀ ਪੰਜਾਬ ਕੋਲ ਹੈ ਨਹੀਂ, ਪਾਣੀ ਅਸੀਂ ਦੇਣਾ ਨਹੀਂ ਤੇ ਵਾਟਰ ਕਮਿਸ਼ਨ ਇੱਥੇ ਵੇਖਣ ਕੀ ਆ ਰਿਹਾ? ਤਾਂ ਮਤਲਬ ਇਹ ਜਿਹੜੀਆਂ ਚਾਲਾਂ ਚਲਾਈਆਂ ਜਾ ਰਹੀਆਂ ਨੇ ਆਮ ਆਦਮੀ ਪਾਰਟੀ ਤੋਂ, ਐਕਸਪੋਜ਼ ਹੋ ਰਹੀਆਂ ਨੇ।
ਸਰ, ਕਿਸਾਨਾਂ ਤੇ ਵੀ ਕੱਲ ਲਾਠੀ ਚਾਰਜ ਹੋਇਆ, ਮੁੱਖ ਮੰਤਰੀ।
ਆਈ ਕੰਡੈਮ ਜੀ, ਉਸ ਗੱਲ ਨੂੰ ਮੈਂ ਕੰਡੈਮ ਕਰਦਾ।
ਔਰ ਮੈਨੂੰ ਲੱਗਦਾ ਚਾਹੇ ਕਿਸਾਨੀ ਹੈ, ਚਾਹੇ ਨੌਜਵਾਨੀ ਹੈ, ਚਾਹੇ ਮੁਲਾਜ਼ਮ ਨੇ, ਉਹਨਾਂ ਨੂੰ ਹੁਣ ਤਾਂ ਸਮਝ ਆ ਜਾਣਾ ਚਾਹੀਦਾ ਕਿ ਭਾਈ ਬਦਲਾਵ 'ਚ ਤੁਹਾਡੇ ਨਾਲ ਹੋ ਕੀ ਰਿਹਾ।
ਜਿਹੜਾ ਗੈਂਗਸਟਰਸ ਔਨ ਵਾਰ ਵਾਲਾ ਅ, ਚੱਲ ਰਿਹਾ, ਉਸ ਨੂੰ ਲੈ ਕੇ ਕਹਿੰਦੇ ਵੀ ਡੀਜੀਪੀ ਦੇ ਨਾਲ ਕਈ ਸੀਨੀਅਰ ਅਧਿਕਾਰੀਆਂ ਨੇ ਮੀਟਿੰਗ ਕੀਤੀ ਵੀ ਸਾਡੇ ਅ, ਬੱਚੇ ਬਾਹਰ ਸੈਟਲ ਨੇ, ਉਹਨਾਂ ਨੂੰ ਮਰਾਉਣ ਦੀ ਤਿਆਰੀ ਹੈ ਜਾਂ ਇੱਕ ਵਾਰ ਫਿਰ ਤੋਂ ਰਿਵਿਊ ਕੀਤਾ ਜਾਵੇ ਪੂਰਾ ਗੈਂਗਸਟਰਸ ਔਨ ਵਾਰ।
ਉਹ ਪਹਿਲੀ ਗੱਲ ਤਾਂ ਜੀ ਡੀਜੀਪੀ ਨੂੰ ਚੱਲਦਾ ਕਰੋ, ਆਨਰੇਬਲ ਸੁਪਰੀਮ ਕੋਰਟ ਦੇ ਆਰਡਰ ਲਾਗੂ ਕਰਾਓ। ਪੰਜਾਬ ਨੂੰ ਪਰਮਨੈਂਟ ਡੀਜੀਪੀ ਦੀ ਲੋੜ ਹੈ। Compromise D G P, temporary D G P, ad hoc D G P, ਉਹ ਆਪਦੀ ਕੁਰਸੀ ਬਚਾਉਣ ਤੇ ਰਹਿੰਦਾ ਹੈ। ਪੰਜਾਬ ਨੂੰ ਲਾਅ ਐਂਡ ਆਰਡਰ ਤੇ ਦੇਣ 'ਚ ਫੇਲ ਹੋ ਗਿਆ। ਕੱਲ ਦੇ ਮਰਡਰ ਨੇ ਸਾਬਤ ਕਰਤਾ। ਰੋਜ਼ ਤਾਂ ਕਤਲ ਹੋ ਰਿਹਾ ਆ। ਦੇਖੋ।